ਨਾਬਾ ਨੇੜਲੇ ਪਿੰਡ ਤੁੰਗਾ ਵਿਖੇ ਆਮ ਆਦਮੀ ਪਾਰਟੀ ਦਾ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ ਪੂਰਨ ਤੌਰ ਤੇ ਬਾਈਕਾਟ ਕਿਹਾ ਦਿੱਲੀ ਦੀ ਜਨਤਾ ਵੱਲੋਂ ਨਕਾਰੇ ਕਿ ਪੰਜਾਬ ਉੱਪਰ ਚੌਧਰ ਕਰ ਰਹੇ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸ਼ਿਸ਼ੋਧਿਆ ਨੂੰ ਪੰਜਾਬ ਦੇ ਲੋਕ ਨਹੀਂ ਕਰਨਗੇ ਬਰਦਾਸ਼ਤ ਸੰਭੂ ਅਤੇ ਖਨੌਰੀ ਵਾਟਰ ਤੇ ਪੰਜਾਬ ਸਰਕਾਰ ਦੇ ਹਦਾਇਤਾਂ ਤੇ ਪੰਜਾਬ ਪੁਲਿਸ ਵੱਲੋਂ ਕਿਸਾਨਾਂ ਖਿਲਾਫ ਕੀਤੀ ਗਈ ਕਾਰਵਾਈ ਦੇ ਵਿਰੋਧ ਵਿੱਚ ਹੁਣ ਪਿੰਡਾਂ ਵਿੱਚ ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਦਾ ਵਿਰੋਧ ਅਤੇ ਵਾਈ ਕਾਰਡ ਸ਼ੁਰੂ ਹੋ ਚੁੱਕਿਆ ਹੈ ਪੰਜਾਬ ਦੇ ਵੱਖ-ਵੱਖ ਪਿੰਡਾਂ ਦੀ ਤਰ੍ਹਾਂ ਨਾਵਾ ਦੇ ਪਿੰਡ ਤੁੰਗਾ ਵਿਖੇ ਅੱਜ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਅਤੇ ਕਿਸਾਨਾਂ ਵੱਲੋਂ ਪਿੰਡ ਵਾਸੀਆਂ ਵੱਲੋਂ ਇਕੱਠੇ ਹੋ ਕੇ ਪਿੰਡ ਵੱਲੋਂ ਫੈਸਲਾ ਕੀਤਾ ਗਿਆ ਕਿ ਆਮ ਆਦਮੀ ਪਾਰਟੀ ਦੇ ਕਿਸੇ ਵੀ ਨੇਤਾ ਜਾਂ ਵਿਧਾਇਕ ਨੂੰ ਪਿੰਡ ਤੁੰਗਾ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ ਕਿਸਾਨਾਂ ਦਾ ਦੋਸ਼ ਹੈ ਕਿ ਆਪਣੇ ਆਪ ਨੂੰ ਕਿਸਾਨ ਹਤੈਸੀ ਦੱਸਣ ਵਾਲੀ ਪੰਜਾਬ ਸਰਕਾਰ ਪੰਜਾਬ ਦੇ ਕਿਸਾਨਾਂ ਖਿਲਾਫ ਜੁਲਮਾਂ ਤੇ ਧੱਕੇਸ਼ਾਹੀ ਕਰ ਰਹੀ ਹੈ ਜਿਸ ਦਾ ਪੰਜਾਬ ਦੇ ਕਿਸਾਨ ਬਾਖੂਬੀ ਵਿਰੋਧ ਕਰਦੇ ਹੋਏ ਸਮਾਂ ਆਉਣ ਤੇ ਠਗੂਆਂ ਜਵਾਬ ਦੇਣਗੇ ਕਿਸਾਨਾਂ ਨੇ ਦੋਸ਼ ਲਗਾਇਆ ਕਿ ਸੰਭੂ ਅਤੇ ਖਨੌਰੀ ਬਾਰਡਰ ਤੇ ਜਿੱਥੇ ਕਿਸਾਨਾਂ ਦੇ ਧੰਨੇ ਨੂੰ ਜ਼ਬਰਦਸਤੀ ਚੁੱਕਿਆ ਉੱਥੇ ਹੀ ਉਹਨਾਂ ਦੇ ਸਮਾਨ ਨੂੰ ਜਾਣਬੁੱਝ ਕੇ ਪੰਜਾਬ ਸਰਕਾਰ ਦੇ ਅਸਾਰਿਆਂ ਤੇ ਖੁਰਦਵਰਤ ਕੀਤਾ ਗਿਆ ਹੈ ਤਾਂ ਜੋ ਦੁਵਾਰਾ ਕਿਸਾਨ ਧਰਨਿਆਂ ਵਿੱਚ ਆਪਣਾ ਸੰਤ ਸਮਾਨ ਨਾ ਭੇਜਿਆ ਪਰ ਕਿਸਾਨਾਂ ਨੇ ਦਾਵਾ ਕੀਤਾ ਕਿ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਨੂੰ ਇਸ ਤਰ੍ਹਾਂ ਧੱਕੇਸ਼ਾਹੀ ਨਾਲ ਨਹੀਂ ਦਵਾਇਆ ਜਾ ਸਕਦਾ ਜਲਦੀ ਹੀ ਇੱਕ ਵੱਡਾ ਸੰਘਰਸ਼ ਪੰਜਾਬ ਸਰਕਾਰ ਦੇ ਖਿਲਾਫ ਹੋ ਲਿਖਿਆ ਜਾਵੇਗਾ ਕਿਸਾਨਾਂ ਦਾ ਕਹਿਣਾ ਹੈ ਕਿ ਜਿੱਥੇ ਪਹਿਲਾਂ ਕੇਂਦਰ ਸਰਕਾਰ ਭਾਜਪੀ ਦੇ ਨੇਤਾਵਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿੱਤਾ ਗਿਆ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਨੇਤਾਵਾਂ ਨੂੰ ਪਿੰਡ ਤੁੰਗਾ ਵਿੱਚ ਅਤਸਮੇਤ ਕਈ ਪਿੰਡਾਂ ਵਿੱਚ ਬਾਈਕਾਟ ਕੀਤਾ ਜਾ ਚੁੱਕਿਆ ਗਿਆ ਹੈ ਤੇ ਉਹਨਾਂ ਨੂੰ ਪਿੰਡਾਂ ਵਿੱਚ ਨਹੀਂ ਬੜਨ ਦਿੱਤਾ ਜਾਵੇਗਾ ਆਉਣ ਵਾਲੇ ਸਮੇਂ ਵਿੱਚ ਪੂਰੇ ਹਲਕੇ ਵਿੱਚ ਇਹ ਬਾਈਕਾਟ ਕੀਤਾ ਜਾਵੇਗਾ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਕਿਸਾਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਹੁਣ ਦਿੱਲੀ ਤੋਂ ਚਲਾਈ ਜਾ ਰਹੀ ਹੈ ਜਿਨ੍ਹਾਂ ਨੂੰ ਕੋਈ ਵੀ ਕਿਸਾਨੀ ਦਾ ਤਜਰਬਾ ਨਹੀਂ ਉਹਨਾਂ ਕਿਹਾ ਕਿ ਦਿੱਲੀ ਤੋਂ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸ਼ੋਧਿਆ ਅਸੱਦੇ ਰੂਪ ਪੰਜਾਬ ਦੀ ਪਾਗਡੋਰ ਸੰਭਾ ਰਹੇ ਹਨ ਜਿਸ ਦਾ ਨੁਕਸਾਨ ਪੰਜਾਬ ਅਤੇ ਕਿਸਾਨਾਂ ਨੂੰ ਹੋ ਰਿਹਾ ਹੈ ਉਹਨਾਂ ਆਮ ਆਦਮੀ ਪਾਰਟੀ ਨੇ ਨੇਤਾਵਾਂ ਨੂੰ ਚੇਤਾਵਨੀ ਦਿੱਤੀ ਕਿ ਪੰਜਾਬ ਦੇ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਨੇਤਾਵਾਂ ਨੂੰ ਨਹੀਂ ਬਣ ਦਿੱਤਾ ਜਾਵੇਗਾ ਉਹਨਾਂ ਕਿਹਾ ਕਿ ਇਹ ਸੰਘਰਸ਼ ਆਉਣ ਵਾਲੇ ਸਮੇਂ ਵਿੱਚ ਹੋਰ ਤੇਜ਼ ਕੀਤਾ ਜਾਵੇਗਾ ਹੋਰ ਕੀ ਕਿਹਾ ਗਿਆ ਪਿੰਡ ਵਾਸੀਆਂ ਵੱਲੋਂ ਆਓ ਦੇਖਦੇ ਆ ਨਾਬਾ ਤੋਂ ਪੱਤਰਕਾਰ ਗੁਰਮukh ਸਿੰਘ ਪੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ ਇਹ ਲਾ ਅੱਜ ਦਾ ਮਸਲਾ ਪਿੰਡ ਤੁੰਗਾ ਦੇ ਵਿੱਚ ਬਲਾਕ ਨਾ ਭਾ ਕਿਉਂਕਿ ਜਿਹੜਾ ਸਰਕਾਰ ਨੇ ਜਾਵਰ ਕੀਤਾ ਭਗਮੰਤ ਮਾਨ ਦੀ ਸਰਕਾਰ ਨੇ 5 ਮਾਰਚ ਨੂੰ ਕਿਸਾਨਾਂ ਨੂੰ ਚੰਡੀਗੜ੍ਹ ਵਿੱਚ ਨਹੀਂ ਜਾਣ ਦਿੱਤਾ 19 ਤਰੀਕ ਦੀ ਮੀਟਿੰਗ ਬਲਾ ਕੇ ਕਿਸਾਨਾਂ ਨੂੰ ਗਿਰਫਤਾਰ ਕਰਨਾ ਤੇ ਅਸਤਾ ਮਤਲਬ ਜਾਵਰ ਕਰਕੇ ਉਸ ਮੋਰਚੇ ਨੂੰ ਬਾਰਡਰਾਂ ਤੋਂ ਖੇੜ ਦੇਣਾ ਇਹ ਬਹੁਤ ਨਿੰਦਣਯੋਗ ਆ ਲਾ ਉਹਦੇ ਸਬੰਧ ਵਿੱਚ ਲੋਕਾਂ ਦੇ ਵਿੱਚ ਰੋਸ ਹੋਇਆ ਤੇ ਅੱਜ ਭਗਵੰਤ ਮਾਨ ਦਾ ਕੋਈ ਵੀ ਮੰਤਰੀ ਜਾਂ ਐਮਐਲਏ ਪਿੰਡ ਦੇ ਵਿੱਚ ਨਾ ਆਉਣ ਦੇ ਸਬੰਧ ਦੇ ਵਿੱਚ ਅਸੀਂ ਨੇ ਪ੍ਰੋਗਰਾਮ ਰੱਖਿਆ ਕਿ ਕਿਸੇ ਵੀ ਐਮਐਲਏ ਦੇ ਅਧਿਕਾਰੀ ਨੂੰ ਮਤਲਬ ਭਗਵੰਤ ਮਾਨ ਦੀ ਸਰਕਾਰ ਦਾ ਕੋਈ ਵੀ ਅਧਿਕਾਰੀ ਤੂੰਗਾ ਪਿੰਡ ਵਿੱਚ ਆ ਕੇ ਨਾ ਬੜੇ ਜੇ ਬੜੂਗਾ ਖੁਦ ਜ਼ਿੰਮੇਵਾਰ ਹੋਊਗਾ ਕਿਉਂਕਿ ਜਿਵੇਂ ਭਗਵੰਤ ਮਾਨ ਨੇ ਕਿਹਾ ਸੀ ਕਹਿੰਦਾ ਡਲਾ ਡਲਾ ਹੁੰਦਾ ਹੈ ਪਤਾ ਨਹੀਂ ਕਹਾਂ ਸੇ ਚਲਾ ਹੁੰਦਾ ਹੈ ਉਹ ਕੰਮ ਉਹਦੇ ਨਾਲ ਨਾ ਹੋ ਜੇ ਇਸ ਕਰਕੇ ਉਹ ਤੂੰਗਾ ਦੇ ਵਿੱਚ ਪੈਰ ਨਾ ਐਂਟਰੀ ਨਾ ਪਾਵੇ ਕੋਈ ਵੀ ਉਹਨਾਂ ਦਾ ਆਗੂ ਕਿਉਂਕਿ ਸਰਕਾਰਾਂ ਨੇ ਬਹੁਤ ਜ਼ਿਆਦੇ ਜ਼ਾਵਰ ਕੀਤਾ ਜ਼ਾਵਰ ਕਰਦੀਆਂ ਹੁੰਦੀਆਂ ਨੇ ਸਰਕਾਰਾਂ ਲਹਿਰ ਨੂੰ ਕੁਝਲਣ ਦੀ ਕੋਸ਼ਿਸ਼ ਕਰਦੀਆਂ ਨੇ ਲਹਿਰਾਂ ਦਬ ਜਾਂਦੇ ਹੁੰਦੀਆਂ ਨੇ ਪਰ ਲਹਿਰਾਂ ਕਦੇ ਖਤਮ ਨਹੀਂ ਹੋਇਆ ਕਰਦੀਆਂ ਲਹਿਰਾਂ ਫੇਰ ਉੱਠ ਖੜਦੀਆਂ ਹੁੰਦੀਆਂ ਨੇ ਕਿਉਂਕਿ ਸਰਕਾਰ ਹੁੰਦੀ ਹੈ ਤਾਕਤਵਰ ਉਹ ਜਿੰਨਾ ਮਰਜ਼ੀ ਜ਼ਾਵਰ ਕਰ ਸਕਦੇ ਆ ਲੋਕ ਜ਼ਾਵਰ ਚੱਲਦੇ ਆਏ ਨੇ ਹੱਕੀ ਮੰਗਾਂ ਲਈ ਸਦਾ ਲੜਦੇ ਰਹਾਂਗੇ ਸਦਾ ਆਵਾਜ਼ ਮਜ਼ਦੂਰਾਂ ਦੇ ਕੰਮ ਇਹਦੀ ਚੱਕਦੇ ਰਹਾਂਗੇ ਅਸੀਂ ਆਪਦੇ ਹੱਕਾਂ ਲਈ ਕਦੇ ਵੀ ਪਿਸਾਨੀ ਹਟਾਂਗੇ ਚਾਹੇ ਕੋਈ ਵੀ ਸਰਕਾਰ ਆ ਜਾਏ ਅਸੀਂ ਜਾਬਰ ਝੱਲਣ ਨੂੰ ਤਿਆਰ ਆ ਤੇ ਟੱਕਰ ਲੈਣ ਨੂੰ ਵੀ ਤਿਆਰ ਆ ਜੀ ਅੱਜ ਪੂਰੇ ਪੰਜਾਬ ਦੇ ਵਿੱਚ ਰੋਸ ਆ ਬਹੁਤ ਵੱਡਾ ਖਾਸ ਕਰਕੇ ਝਾੜੂ ਪਾਰਟੀ ਨੂੰ ਲੈ ਕੇ ਕਿਉਂਕਿ ਪਿਛਲੇ 2024 ਤੋਂ 13 ਫਰਵਰੀ ਤੋਂ ਲੈ ਕੇ ਜਿਹੜਾ ਕਿਸਾਨਾਂ ਨੇ ਦਿੱਲੀ ਨੂੰ ਜਾਣ ਵਾਸਤੇ ਧਰਨਾ ਸ਼ੁਰੂ ਕੀਤਾ ਸੀਗਾ ਪਰ ਸੈਂਟਰ ਸਰਕਾਰ ਨੇ ਮੂਰੇ ਕੰਦਾ ਕਰਕੇ ਸੰਭੂ ਤੇ ਖਨੋਰੀ ਰੋਕ ਲਿਆ ਸੀ ਉਥੇ ਇੱਕ ਪਾਸੇ ਤਾਂ ਇਹੀ ਭਗਵੰਤ ਮਾਨ ਸਰਕਾਰ ਵਿਚੋਲੇ ਦਾ ਕੰਮ ਕਰਦੇ ਆ ਅਸੀਂ ਸੈਂਟਰ ਸਰਕਾਰ ਤੋਂ ਮੰਗਾ ਮਨਵਾਕੇ ਦੇਵਾਂਗੇ ਪਰ ਦੂਜੇ ਪਾਸੇ ਉਹਨਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਚੰਡੀਗੜ੍ਹ ਤੋਂ ਬਈ ਉਹਨਾਂ ਦੀਆਂ ਗ੍ਰਿਫਤਾਰੀਆਂ ਪੈਂਦੀਆਂ ਪਰ ਕਿਸਾਨਾਂ ਦਾ ਸਮਾਨ ਆ ਖਤਾਨਾ ਛਿੱਟਿਆ ਜਾਂਦਾ ਆ ਉਹਦੇ ਘਰਾਂ ਨੂੰ ਲੁੱਟਿਆ ਜਾਂਦਾ ਜਣੀ ਅੱਜ ਦਾ ਜਿਹੜਾ ਮਾਹੌਲ ਇੱਕ ਗੱਲ ਕਰਨੀ ਚਾਹੁੰਦਾ ਮੈਂ ਕਿਉਂਕਿ ਲੋਕਾਂ ਦੇ ਵਿੱਚ ਵੱਡਾ ਰੋਸ ਆ ਪਿੰਡ ਪਿੰਡ ਵਾਈਕਾਟ ਕੀਤੇ ਜਾ ਰਹੇ ਨੇ ਔਰ ਅਸੀਂ ਇਹ ਚੀਜ਼ ਸਰਿਆਂ ਕਹਨੇ ਆ ਵੀ ਬਾਈ ਹੁਣ ਪਿੰਡਾਂ ਚ ਸੋਚ ਸਮਝ ਕੇ ਬੜਿਓ ਕਿਉਂਕਿ ਅਸੀਂ ਕਿਸੇ ਦਾ ਘੜਾਉ ਨਹੀਂ ਕਰਦੇ ਸਾਡੇ ਕੋਲੇ ਵੱਡੇ ਸਵਾਲ ਆ ਚਾਹੇ ਸੁਭ ਕਰਨ ਦੀ ਸ਼ਹੀਦੀ ਦਾ ਹੋਵੇ ਚਾਹੇ ਸਾਡੇ ਸਮਾਨ ਦੇ ਚੋਰੀ ਦਾ ਹੋਵੇ ਚਾਹੇ ਬਈ ਇੱਕ ਸਾਲ ਸਾਡੇ ਸੰਭੂ ਦੇ ਖਨੌਰੀ ਬੈਠਣ ਦਾ ਹੋਵੇ ਇਹ ਸਵਾਲ ਬਈ ਤੁਹਾਨੂੰ ਪੁੱਛਾਂਗੇ ਸਣੀ ਸਾਨੂੰ ਐ ਲੱਗ ਰਿਹਾ ਬਈ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਬਈ ਸਾਡੇ ਕੋਲੇ ਬਹੁਤ ਪਾਵਰ ਆ ਅਸੀਂ ਮਨਮਰਜ਼ੀ ਨਾਲ ਫੈਸਲੇ ਲੈ ਸਕਦੇ ਆ ਪਰ ਆ ਦੇਖ ਲਓ ਉਸ ਦਿਨਾਂ ਤੋਂ ਆ ਬਈ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਵਿਗੜੇ ਇਸ ਕਰਕੇ ਨੇ ਕਿਉਂਕਿ ਇੱਥੇ ਦਾ ਕੋਈ ਮੁੱਖ ਮੰਤਰੀ ਨਹੀਂ ਸਾਨੂੰ ਜਾਪ ਰਿਹਾ ਜਣੀ ਇੱਕ ਸੁਪਰ ਮੁੱਖ ਮੰਤਰੀ ਚਾਹੇ ਉਹ ਅਰਵਿੰਦ ਕੇਸਰੀਵਾਲਾ ਚਾਹੇ ਮਨੀਸ਼ ਸੋਤੋਵੀਆ ਇਹ ਦੋਏ ਬਾਈ ਦਿੱਲੀ ਤੋਂ ਹਾਰਨ ਤੋਂ ਬਾਅਦ ਇੱਥੇ ਆ ਕੇ ਪੰਜਾਬ ਦੀਆਂ ਜਿਹੜੀਆਂ ਬਾਗਾਂ ਨੇ ਉਹਨਾਂ ਨੇ ਪੜ ਲੀਆਂ ਕਿਸੇ ਐਮਐਲਏ ਤੋਂ ਬਿਆਨ ਨਹੀਂ ਦਵਾਉਂਦੇ ਮੂਹਰੇ ਹੋ ਕੇ ਹਰ ਇੱਕ ਪ੍ਰੈਸ ਜਿਹੜੀ ਕਾਨਫਰੰਸ ਆ ਉਹਦੇ ਮੂਹਰੇ ਹੋ ਕੇ ਬਿਆਨਬਾਜ਼ੀ ਕਰਦੇ ਆ ਯਾਨੀ ਜਿਹੜਾ ਪੰਜਾਬ ਦਾ ਪਵਿੱਖਾ ਬਾਈ ਕਿਉਂਕਿ ਇਹ ਕਦੇ ਵੀ ਦਿੱਲੀ ਨੂੰ ਬਰਦਾਸ਼ਤ ਨਹੀਂ ਕਰਦਾ ਇਹ ਇਤਿਹਾਸ ਰਿਹਾ ਯਾਨੀ ਇੱਕ ਲਾਸ਼ ਦੇ ਵਿੱਚ ਮੈਂ ਗੱਲ ਤੁਹਾਨੂੰ ਕਹਿਣੀ ਚਾਹਣਾ ਜਿੱਥੇ ਜਰਸੀ ਕਾਂਗਰਸੀਆਂ ਨੂੰ ਲੈ ਕੇ ਵਹਿ ਗਈ ਉਥੇ ਬੇਅਦਵੀ ਅਕਾਲੀਆਂ ਨੂੰ ਲੈ ਕੇ ਵਹਿ ਗਈ ਬਾਈ ਆ ਜਿਹੜੀ ਝਾਰੂ ਪਾਰਟੀ ਆ ਉਹਨੂੰ ਇਹ ਕਿਸਾਨੀ ਕੋਲ ਲੈ ਕੇ ਬੈਠੂਗਾ ਜਣੀ 19 ਮਾਰਚ 2025 ਦਾ ਜਿਹੜਾ ਦਿਨ ਆ ਕਾਲਾ ਕਿਸਾਨਾਂ ਵਾਸਤੇ ਅਤਿਆਚਾਰ ਹੋਇਆ ਸੀਗਾ ਇਹ ਬਾਈ ਇਹਨਾਂ ਦੀਆਂ ਜੜਾਂ ਪੱਟ ਕੇ ਜਣੀ ਪਿੰਡਾਂ 'ਚ ਵਜਾਉਣਾ ਇਹਨਾਂ ਦਾ ਬਾਈਕਾਟ ਹੋ ਚੁੱਕਿਆ ਸੋ ਅਸੀਂ ਇਹੀ ਕਹਿਣੀ ਚਾਹੁੰਦੇ ਆ ਵੀ ਹੁਣ ਬਾਈ ਆਪਣੀ ਇੱਜ਼ਤ ਤੇ ਆਪਣੇ ਮਾਨ ਸਨਮਾਨ ਦਾ ਤੁਸੀਂ ਆਪ ਜ਼ਿੰਮੇਵਾਰ ਹੋ ਕਿਉਂਕਿ ਤੁਸੀਂ ਦੇਖ ਸਕਦੇ ਹੋ ਹਰੇਕ ਪਿੰਡ ਦੇ ਵਿੱਚ ਵੱਡਾ ਜਿਹੜਾ ਗੁੱਸਾ ਸੋ ਆਉਣ ਵਾਲੇ ਦਿਨਾਂ ਚ ਪਾਈ ਇਹਨਾਂ ਨੂੰ ਭੁਗਤਣਾ ਪਊਗਾ ਮਸਿਆ ਜਦੋਂ ਇਹ ਭਗਵੰਤ ਮਾਨ ਸਰਕਾਰ ਖੜੀ ਹੋਈ ਹੈ ਉਦੋਂ ਲੋਕਾਂ ਨਾਲ ਕਿੰਨੇ ਵਾਅਦੇ ਕੀਤੇ ਨੇ ਇਹਨਾਂ ਨੇ ਕਿੰਨਾ ਕੁਛ ਕੀਤਾ ਮੈਂ ਆਹ ਕਰ ਦੂਗਾ ਮੈਂ ਬਾਹ ਕਰ ਦੂ ਅੱਜ ਤੱਕ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਇਹਨਾਂ ਨੇ ਜੋ ਕਿ ਕਿਸਾਨਾਂ ਨੇ 21 ਆਪਣੇ 12 ਫਰਵਰੀ ਨੂੰ ਪਿੰਡਾਂ ਤੋਂ ਚੱਲ ਕੇ 13 ਫਰਵਰੀ ਨੂੰ ਜਦੋਂ ਆਪਾਂ ਜ਼ਿਲ੍ਹੇ ਨੂੰ ਪਹੁੰਚੇ ਆ ਤਾਂ ਇਹਨਾਂ ਨੇ ਕਿੱਡੇ ਗੱਡੇ ਮੂਹਰੋ ਬੈਰੀਕੇਡ ਲਾ ਕੇ ਕੰਧਾ ਕਰਕੇ ਕਿਸਾਨਾਂ ਨੂੰ ਰੋਕਿਆ ਗਿਆ ਕਿਸਾਨਾਂ ਤੇ ਸਹادت ਕੀਤਾ ਗਿਆ ਤੇ 21 ਤਰੀਕ ਨੂੰ ਇੱਕੇ ਤਰੀਕ ਨੂੰ ਸ਼ੂਬ ਕਰਨ ਦੇ ਗੋਲੀ ਮਾਰ ਕੇ ਇਹਨਾਂ ਨੇ ਸ਼ਹੀਦ ਕੀਤਾ ਤੇ ਹਾਲੇ ਤੱਕ ਉਹਦੇ ਦੇ ਫਾਰੇ ਦਰਜ ਨਹੀਂ ਹੋਈ ਇਹ ਨਹੀਂ ਪਤਾ ਲੱਗਦਾ ਵੀ ਕੀ ਕਰ ਰਹੀ ਹੈ ਸਰਕਾਰ ਕੀ ਕਰ ਰਹੀ ਹੈ ਨਾ ਕਰ ਰਹੀ ਹੈ ਇਹ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਜਿਹੜੀ ਸਰਕਾਰ ਹੈ ਇਹ ਅੱਤਵਾਦੀਆਂ ਦੀ ਸਰਕਾਰ ਹੈ ਇਹ ਆਮ ਪੰਜਾਬ ਨੂੰ ਕਹਿੰਦੇ ਨੇ ਨਾ ਵੀ ਇਹ ਅੱਤਵਾਦੀ ਨੇ ਫਲਾਣੇ ਨੇ ਧਮਕੇ ਨੇ ਇਹ ਜਿਹੜੀ ਸਰਕਾਰ ਹੈ ਸਿਰਫ ਅੱਤਵਾਦੀਆਂ ਦੀ ਸਰਕਾਰ ਹੈ ਇਹਨਾਂ ਨੇ 19 ਤਰੀਕ ਨੂੰ ਕਿਸਾਨਾਂ ਦੇ ਦੋਨਾਂ ਫਾਰਮਾਂ ਨੂੰ ਬੁਲਾ ਕੇ ਮੀਟਿੰਗ ਕੀਤੀ ਹੈ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਪਹਿਲਾਂ ਮੀਟਿੰਗ ਰਾਤ ਦੀ ਥੀ ਉਸ ਤੋਂ ਬਾਅਦ ਇਹਨਾਂ ਨੇ ਸਵੇਰੇ ਦੁਪਹਿਰੇ ਦੀ ਮੀਟਿੰਗ ਰੱਖੀ ਮੀਟਿੰਗ ਤੋਂ ਬਾਅਦ ਜਿਆਦਾ ਆਗੂ ਆਪਣੇ ਪਾਵਸਾਉਣ ਲੱਗੇ ਤਾਂ ਇਹਨਾਂ ਨੇ ਗ੍ਰਿਫਤਾਰੀਆਂ ਪਾਈਆਂ ਨੇ ਸਰਦਾਰ ਜਗਦੀਸ਼ ਸਿੰਘ ਜੀ ਡੱਲੇਵਾਲ 4 ਮਹੀਨਿਆਂ ਤੋਂ ਮਰਨ ਵਰਤ ਨੇ ਬੈਠੇ ਸੀ ਉਹਨਾਂ ਦੀ ਵੀ ਇਹਨਾਂ ਨੇ ਗ੍ਰਿਫਤਾਰੀ ਕੀਤੀ ਹੈ ਜਿਹੜਾ ਕਿ ਉਹਨਾਂ ਨੇ ਪਾਣੀ ਤੋਂ ਬਗੈਰ ਹੋਰ ਕੁਝ ਨਹੀਂ ਖਾਦਾ ਪੀਤਾ ਇਹਨਾਂ ਨੂੰ ਇਹ ਚੀਜ਼ ਦੇ ਸ਼ਰਮ ਆਉਣੀ ਚਾਹੀਦੀ ਹੈ ਜੋ ਕਿ 4 ਮਹੀਨਿਆਂ ਤੋਂ ਕਿਸਾਨ ਉਸ ਵੀ ਨਹੀਂ ਖਾਦਾ ਕੁਝ ਨਹੀਂ ਪੀਤਾ ਇਹਨਾਂ ਨੇ ਉਸ ਟਾਈਮ ਉਹਨੂੰ ਫੜ ਕੇ ਜੇਲ੍ਹ ਚ ਛੱਟਿਆ ਤੇ ਇਹ ਬਹੁਤ ਨਿੰਦਣਯੋਗ ਹੈ ਉਸ ਤੋਂ ਬਾਅਦ 19 ਤਰੀਕ ਨੂੰ ਸ਼ਾਮ ਨੂੰ ਇਹਨਾਂ ਨੇ ਜਿਹੜੇ ਸਾਡੇ ਜਿੰਨੇ ਵੀ ਸੈੱਟ ਪਾਏ ਹੋਏ ਤੇ ਜੋ ਵੀ ਕੀਤਾ ਹੋਇਆ ਸੀ ਇਹਨਾਂ ਨੇ ਖਦੇੜੇ ਨੇ ਪਹਿਲੇ ਕਹਿੰਦੇ ਨੇ ਪੀਲਾ ਪੰਜਾ ਚਲਾਇਆ ਪੀਲਾ ਸਮਾਨ ਆ ਚੁੱਕਾ ਸਾਰਾ ਜੀ ਸਮਾਨ ਬਿਲਕੁਲ ਨਹੀਂ ਸਮਾਨ ਸਾਡਾ ਸਾਰਾ ਉਹਨਾਂ ਲਵੇ ਆ ਸਾਡੇ ਪਿੰਡ ਦਾ ਖੁਦ ਗੱਦੇ ਤੇ ਆਪਣੇ ਸਿਲੰਡਰ ਗੈਸ ਚੁੱਲਾ ਕੇਵਲਾਂ ਵੀ ਛੱਡਿਆ ਕੇਵਲਾਂ ਵੀ ਲਾ ਲਿਆ ਕੇਵਲਾਂ ਦਾ ਸਬੂਤ ਸਾਡੇ ਲਵੇ ਆ ਜੇ ਕੋਈ ਸਬੂਤ ਲੈਣਾ ਚਾਹੁੰਦਾ ਹੈ ਜਿਹੜੇ ਬੰਦੇ ਕੇਵਲਾਂ ਲਾ ਕੇ ਲੈ ਕੇ ਉਹਨਾਂ ਦੀ ਵੀਡੀਓ ਸਾਡੇ ਲਵੇ ਆ ਅਸੀਂ ਉਹ ਵੀਡੀਓ ਦੇ ਸਕਦੇ ਆ ਜੇ ਗਵਰਨਮੈਂਟ ਕਹੇ ਨਾ ਵੀ ਅਸੀਂ ਤੁਹਾਡੇ ਕੇਬਲਾ ਕਢਾ ਦਾਂਗੇ ਤਾਂ ਅਸੀਂ ਬੰਦਾ ਦਿੰਨੇ ਆ ਸਾਡੇ ਕੇਬਲਾ ਕਢਾ ਦੇਵੇ ਮਸਲੇ ਤਾਂ ਸਾਡੇ ਇਦਾਂ ਦੀ ਨਹੀਂ ਵੀ ਜਿਵੇਂ ਹੁਣ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਕਿਸਾਨਾਂ ਨਾਲ ਧੱਕਾ ਹੋਇਆ ਵੀ ਬੜਾ ਨਿੰਦਣਯੋਗ ਆ ਬਾਕੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਹਨਾਂ ਨੇ ਬਹੁਤ ਹੀ ਗੰਦਾ ਕੰਮ ਕੀਤਾ ਜਿਹੜਾ ਕਿਸਾਨਾਂ ਦੀਆਂ ਟਰਾਲੀਆਂ ਤਾਂ ਚੋਰੀ ਕਰ ਲੀਆਂ ਟਰਾਲੀਆਂ ਵੀ ਛੱਡੋ ਕੇਬਲਾ ਵੀ ਲਾ ਲੀਆਂ ਭਾਂਡੇ ਵੀ ਚੱਕ ਲਏ ਖਾਣ ਪੀਣ ਦਾ ਸਮਾਨ ਵੀ ਚੋਰੀ ਕਰ ਲਿਆ ਗੱਦੇ ਵੀ ਲੈ ਗਏ ਬੜੀ ਸ਼ਰਮ ਦੀ ਗੱਲ ਆ ਜੇ ਪਿੰਡ ਦੇ ਵਿੱਚ ਬੰਦਾ ਕੋਈ ਚੋਰੀ ਕਰ ਲੈਂਦਾ ਉਹਨੂੰ ਬੜਾ ਜਾਨੀ ਪਿੰਡ ਵਾਲੇ ਜਾਨੀ ਉਹਦੇ ਤੇ ਜਬਰ ਕਰਦੇ ਨੇ ਤੇ ਇਹ ਸਰਕਾਰ ਦਾ ਹੁਣ ਜਾਨੀ ਤਖਤਾ ਪਲਟ ਹੋ ਜਾਣਾ ਲੋਕਾਂ ਨੇ ਇਹਨਾਂ ਨੂੰ ਹੁਣ ਮੂੰਹ ਨਹੀਂ ਲਾਉਣਾ ਪਿੰਡਾਂ 'ਚ ਵੜਨਗੇ ਤਾਂ ਪਿੰਡਾਂ 'ਚ ਲੋਕ ਇਹਨਾਂ ਨਾਲ ਬੜਾ ਸਵਾਲ ਕਰਨਗੇ ਜਿਹੜੇ ਉਹ ਸਵਾਲਾਂ ਦੇ ਇਹਨਾਂ ਕੋਲੇ ਜਵਾਬ ਹੈ ਨਹੀਂ ਤੇ ਉਹਦੇ ਤੋਂ ਇਹ ਭੱਜਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜਿਹੜਾ 19 ਮਾਰਚ 2025 ਨੂੰ ਸਾਡੇ ਕਿਸਾਨਾਂ ਤੇ ਤਤਦ ਹੋਇਆ ਉਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ ਇਹ ਹੋਣਾ ਨਹੀਂ ਚਾਹੀਦਾ ਸਰਕਾਰਾਂ ਨੂੰ ਸਰਕਾਰ ਆਪਦੇ ਤਲਵੇ ਤੋਂ ਹਾਂ ਕਿਸਾਨਾਂ ਤੇ ਫਿਰ ਜਿਹੜਾ ਉਹਨਾਂ ਦਾ ਸਰਕਾਰ ਨੇ ਚੋਰੀ ਕਰਿਆ ਸਮਾਨ ਉਹਨਾਂ ਨੂੰ ਮੀਟਿੰਗ ਦਾ ਬਹਾਨਾ ਦੇ ਕੇ ਉੱਥੇ ਗ੍ਰਿਫਤਾਰ ਕਰੀ ਹੈ ਇਹ ਨਿੰਦਣਯੋਗ ਹੈ ਇਹ ਇਹਨਾਂ ਨੇ ਧੋਖਾ ਨਹੀਂ ਕਰਨਾ ਚਾਹੀਦਾ ਸਾਡੇ ਕਿਸਾਨਾਂ ਨਾਲ ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ ਹੁਣ ਤੁਸੀਂ ਪਿੰਡ ਵੱਲੋਂ ਕੀ ਕਰਨਾ ਚਾਹੁੰਦੇ ਹੋ ਪਿੰਡ ਵੱਲੋਂ ਅਸੀਂ ਆਪਦੀ ਇਹਨਾਂ ਦਾ ਆਪਾਂ ਤਾਂ ਵੀ ਪਾਰਟੀ ਦਾ ਭਾਜੀਪੀ ਦਾ ਸੀ ਬਾਈਕਾਟ ਕਰਦੇ ਹਾਂ ਜੀ ਅਸੀਂ ਉਹਨਾਂ ਨੂੰ ਪੜਨ ਨਹੀਂ ਦੇਵਾਂਗੇ